ਇਸ ਸਮੇਂ ਅਸੀਂ ਸਤਲੁਜ ਦਰਿਆ ਤੇ ਖੜੇ ਆ, ਸਤਲੁਜ ਦਰਿਆ ਦੇ ਉਸ ਪਾਸੇ ਦੇ ਵਿੱਚ ਖੜੇ ਆ। ਅਨੰਦਪੁਰ ਸਾਹਿਬ ਦਾ ਇਹ ਇਲਾਕਾ ਏ। ਤਾਂ ਅੱਜ ਜਿਸ ਤਰੀਕੇ ਦੇ ਨਾਲ ਭਾਖੜਾ ਡੈਮ ਦੇ ਵਿੱਚੋਂ ਵੀ ਪਾਣੀ ਛੱਡਿਆ ਗਿਆ, Punjab ਦੇ ਵਿੱਚ ਵੀ ਹੜ੍ਹ ਵਰਗੇ ਹਾਲਾਤ ਪੈਦਾ ਹੋ ਸਕਦੇ ਨੇ।
ਕਿਸੇ ਨੇ ਕੋਈ ਇਨਫੋਰਮ ਨਹੀਂ ਕੀਤਾ, ਕਿਸੇ ਨੇ ਕੋਈ ਦੱਸਿਆ ਨਹੀਂ ਵੀ ਪਾਣੀ ਆਣਾ ਹੈ। ਅਚਾਨਕ ਆਇਆ। ਸਾਡਾ ਹਰ ਸਾਲ ਇਹੀ ਹਾਲ ਹੁੰਦਾ ਜੀ।
ਇੱਕ ਪਾਸੇ ਤਾਂ ਅੱਜ ਭਾਖੜਾ ਡੈਮ ਨੇ 2500 ਕਿਊਸਕ ਪਾਣੀ ਆ ਜਿਹੜਾ ਇਸ ਸਤਲੁਜ ਦਰਿਆ ਦੇ ਵਿੱਚ ਛੱਡ ਦਿੱਤਾ ਤੇ ਦੂਜੇ ਪਾਸੇ ਸਵਾਂ ਨਦੀ ਦਾ ਪਾਣੀ ਆ ਜਿਹੜਾ ਉਹ ਲਗਾਤਾਰ ਬੜੀ ਹੀ ਤੇਜ਼ੀ ਦੇ ਨਾਲ ਪਹਾੜੀ ਇਲਾਕਿਆਂ ਦੇ ਵਿੱਚੋਂ ਵੱਧ ਰਿਹਾ। ਦੇਖ ਸਕਦੇ ਹੋ ਕਿ ਬੂਟੀ ਆ ਜਿਹੜੀ ਉਹ ਪਾਣੀ ਦੇ ਵਿੱਚ ਤੈਰਦੀ ਹੋਈ ਨਜ਼ਰ ਆ ਰਹੀ ਆ, ਪਾਣੀ ਹੀ ਪਾਣੀ ਨਜ਼ਰ ਆ ਰਿਹਾ। ਜਿੰਨੀ ਤੇਜ਼ ਗਤੀ ਦੇ ਨਾਲ ਪਾਣੀ ਅੱਗੇ ਵੱਧ ਰਿਹਾ, ਕਿੰਨੀ ਕੁ ਤਬਾਹੀ, ਕਿੰਨੇ ਕੁ ਪਿੰਡ ਡੁੱਬ ਸਕਦੇ?
ਇਹ ਇੱਥੇ ਕਮ ਸੇ ਕਮ 10-20 ਪਿੰਡ ਇਹ ਲਪੇਟ ਚ ਆਣੇ ਜੀ।
ਇਸ ਸਮੇਂ ਅਸੀਂ ਸਤਲੁਜ ਦਰਿਆ ਤੇ ਖੜੇ ਆ, ਸਤਲੁਜ ਦਰਿਆ ਦੇ ਉਸ ਪਾਸੇ ਦੇ ਵਿੱਚ ਖੜੇ ਆ। ਅਨੰਦਪੁਰ ਸਾਹਿਬ ਦਾ ਇਹ ਇਲਾਕਾ ਏ। ਤਾਂ ਅੱਜ ਜਿਸ ਤਰੀਕੇ ਦੇ ਨਾਲ ਭਾਖੜਾ ਡੈਮ ਦੇ ਵਿੱਚੋਂ ਵੀ ਪਾਣੀ ਛੱਡਿਆ ਗਿਆ ਤੇ ਦੂਜੇ ਪਾਸਿਓਂ ਜਿਹੜੀ ਨਦੀ ਆ, ਸਵਾਂ ਨਦੀ ਆ, ਉਸ ਦੇ ਵਿੱਚੋਂ ਪਾਣੀ ਆ ਗਿਆ। ਤਸਵੀਰ ਤੁਹਾਨੂੰ ਦਿਖਾ ਦਿੰਦੇ ਆ ਇੱਕ ਵਾਰ, ਤਾਂ ਦੇਖ ਕੇ ਇੰਜ ਲੱਗਦਾ ਕਿ ਇਹ ਪਾਣੀ ਆ ਜਿਹੜਾ ਹੁਣ ਕਈ ਇਲਾਕਿਆਂ ਦੇ ਵਿੱਚ ਤਬਾਹੀ ਮਚਾਏਗਾ। ਤਾਂ ਅਸੀਂ ਸਤਲੁਜ ਦਰਿਆ ਦੀ ਤਸਵੀਰ ਤੁਹਾਨੂੰ ਦਿਖਾ ਰਿਹਾ। ਦੇਖ ਸਕਦੇ ਹੋ ਕਿ ਪਾਣੀ ਪਹਾੜੀ ਇਲਾਕਿਆਂ ਦੇ ਵਿੱਚੋਂ ਕਿੰਨੀ ਤੇਜ਼ ਗਤੀ ਦੇ ਨਾਲ ਅੱਗੇ ਵੱਧ ਰਿਹਾ। ਬੂਟੀ ਆ ਜਿਹੜੀ ਉਹ ਦਿਖ ਰਹੀ ਆ ਕਿ ਕਿਸ ਤਰੀਕੇ ਦੇ ਨਾਲ ਪਾਣੀ ਆ ਜਿਹੜਾ ਸਵਾਂ ਨਦੀ ਦੇ ਵਿੱਚ ਆਉਂਦਾ ਹੋਇਆ ਨਜ਼ਰ ਆ ਰਿਹਾ ਤੇ ਦੂਜੇ ਪਾਸੇ ਜਿਹੜਾ ਅੱਜ ਭਾਖੜਾ ਡੈਮ ਦੇ ਵਿੱਚੋਂ ਵੀ ਪਾਣੀ ਛੱਡਿਆ ਗਿਆ ਏ। ਦੋਵੇਂ ਪਾਣੀ ਇਕੱਠੇ ਹੋ ਗਏ ਨੇ, ਭਾਖੜਾ ਡੈਮ ਵਾਲਾ ਪਾਣੀ ਵੀ ਤੇ ਦੂਜੇ ਸਵਾਂ ਨਦੀ ਵਾਲਾ ਪਾਣੀ ਵੀ। ਸਵਾਂ ਨਦੀ ਦੇ ਵਿੱਚ ਪਾਣੀ ਹੈ ਜਿਹੜਾ ਉਹ ਪਹਾੜੀ ਇਲਾਕਿਆਂ ਦੇ ਵਿੱਚ ਆਉਂਦਾ ਏ, ਕਿਉਂਕਿ ਪਹਾੜੀ ਇਲਾਕਿਆਂ ਦੇ ਵਿੱਚ ਲਗਾਤਾਰ ਮੀਂਹ ਪੈ ਰਿਹਾ। ਉਸ ਮੀਂਹ ਦੇ ਪਾਣੀ ਦੇ ਕਾਰਨ ਤਬਾਹੀ ਵੀ ਹੈ ਜਿਹੜੀ ਹਿਮਾਚਲ ਦੇ ਵਿੱਚ ਮੱਚੀ ਹੋਈ ਹੈ ਤੇ ਦੂਜੇ ਪਾਸੇ ਹੁਣ ਮੈਦਾਨੀ ਇਲਾਕਿਆਂ ਦੇ ਵਿੱਚ ਵੀ ਇਸ ਦਾ ਵੱਡਾ ਅਸਰ ਹੋ ਸਕਦਾ ਹੈ। Punjab ਦੇ ਵਿੱਚ ਵੀ ਹੜ੍ਹ ਵਰਗੇ ਹਾਲਾਤ ਪੈਦਾ ਹੋ ਸਕਦੇ ਨੇ ਜਿਸ ਤਰੀਕੇ ਦੇ ਨਾਲ ਇਹ ਪਾਣੀ ਨਜ਼ਰ ਆ ਰਿਹਾ। ਇੱਕ ਕੁਝ ਵਿਅਕਤੀ ਸਾਡੇ ਨਾਲ ਨੇ, ਸਥਾਨ ਦੇ ਉੱਤੇ ਮੌਜੂਦ ਨੇ, ਅਸੀਂ ਪੁਲ ਦੇ ਉੱਪਰ ਆ, ਜਿਨ੍ਹਾਂ ਦੀ ਮੱਝ ਆ ਜਿਹੜੀ ਇਸ ਪਾਣੀ ਦੇ ਵਿੱਚ ਰੁੜ ਗਈ। ਕਿ ਮੱਝ ਵਿੱਚ ਚੱਲ ਰਹੀ ਸੀ ਜਾਂ ਫਿਰ ਲੰਘ ਰਹੀ ਸੀ?
ਹਾਂਜੀ, ਕੰਢੇ ਤੇ ਲੰਘ ਰਹੀਆਂ ਸੀ ਜੀ। ਇੱਕ ਲਖਤ ਪਾਣੀ ਪੈ ਗਿਆ ਜੀ।
ਇੱਕਦਮ ਪਾਣੀ ਆ ਗਿਆ?
ਇੱਕਦਮ ਪਾਣੀ ਪੈ ਗਿਆ, ਹਾਂਜੀ।
ਕਦੋਂ ਦੀ ਗੱਲ ਹੈ?
ਹੁਣ ਜੀ ਅੱਧਾ ਘੰਟਾ ਹੋਇਆ ਜੀ।
ਅੱਧਾ ਘੰਟਾ ਰੁੜ ਗਈ ਵਿੱਚ?
ਹਾਂਜੀ। ਹਾਂਜੀ, ਵਿੱਚ ਹੀ ਹੈ ਜੀ।
ਕਿ ਤੁਸੀਂ ਦੇਖਦੇ ਆ ਰਹੇ ਹੋ ਨਾਲ ਨਾਲ?
ਹਾਂਜੀ, ਨਾਲ ਨਾਲ ਆ ਰਹੇ ਜੀ।
ਕਿੰਨੀਆਂ ਕਿੰਨੀਆਂ ਮੱਝਾਂ ਸੀ?
ਮੱਝਾਂ ਹੈਗੀਆਂ 40-50 ਜੀ।
40 ਮੱਝ, ਬਾਕੀ ਨਿਕਲ ਗਈਆਂ?
ਬਾਕੀ ਨਿਕਲ ਗਈਆਂ ਕੁਛ ਜੀ।
ਇੱਕ ਇੱਕ ਹੋ ਗਈ ਮੱਝ।
ਇੱਕ ਵਿੱਚ ਹੀ ਹੈ ਜੀ।
ਕਿੰਨੀ ਕੁ ਮਹਿੰਗੀ ਸੀ ਮੱਝ ਉਹ?
ਮੈਂ ਤਾਂ 80-90 ਹਜ਼ਾਰ ਦੀ ਜੀ।
80-90। ਦੁੱਧ ਦਿੰਦੀ ਸੀ।
ਦੁੱਧ, ਹਾਂਜੀ।
ਤੁਸੀਂ ਦੁੱਧ ਮੱਝਾਂ ਦਾ ਕਾਰੋਬਾਰ ਕਰਦੇ ਹੋ?
ਦੁੱਧ ਮੱਝਾਂ ਦਾ ਜੀ, ਹਾਂਜੀ।
ਇੱਥੇ ਹੀ ਰਹਿਣ ਵਾਲੇ ਹੋ ਇਲਾਕੇ 'ਚ?
ਹਾਂਜੀ, ਉੱਪਰ ਤੇ ਹੋਈ ਤਾਰਾ ਅਕੈਡਮੀ ਤੋਂ ਲਖੇੜ ਪਿੰਡ ਤੋਂ।
ਪਤਾ ਨਹੀਂ ਲੱਗਿਆ ਕਿ ਰੁੜ ਗਈ ਪਾਣੀ ਦੇ ਵਿੱਚ ਹੁਣ?
ਪਤਾ ਨਹੀਂ ਲੱਗਿਆ ਜੀ, ਹਜੇ ਕੋਈ ਪਤਾ ਨਹੀਂ ਹੈ ਜੀ। ਹਾਂਜੀ।
ਇੱਕਦਮ ਪਾਣੀ ਆ ਗਿਆ, ਮੱਝਾਂ ਚਰ ਰਹੀਆਂ ਸੀ ਕੰਢੇ ਦੇ ਵਿੱਚ।
ਇੱਕਦਮ, ਹਾਂਜੀ, ਮੈਂ ਚਾਰ ਰਹੇ ਤੇ ਜੀ, ਇੱਕ ਲੱਖ ਪਾਣੀ ਆ ਗਿਆ ਜੀ।
ਤੁਸੀਂ ਵੀ ਵਿੱਚੇ ਸੀ ਕੰਢੇ ਦੇ ਨਾਲ?
ਹਾਂਜੀ, ਵਿੱਚੇ ਤੇ, ਹਾਂਜੀ।
ਤੁਸੀਂ ਨੇ ਫਿਰ ਕਿਵੇਂ, ਤੁਹਾਨੂੰ ਤਾਂ ਪਤਾ ਲੱਗ ਗਿਆ ਇੱਕਦਮ ਜਦੋਂ ਪਾਣੀ ਆਇਆ?
ਹਾਂਜੀ, ਇੱਕ ਲੱਖ ਪਾਣੀ ਆਇਆ, ਆਪਾਂ ਨਹੀਂ ਵੜੇ ਜੀ ਪਿੱਛੋਂ ਪਾਣੀ ਦੇ ਜੀ। ਹਾਂਜੀ।
ਬਿਲਕੁਲ, ਉਹ ਵਿਅਕਤੀ ਸੀ ਜਿਹੜੇ ਮੱਝਾਂ ਦਾ ਕਾਰੋਬਾਰ ਕਰਦੇ ਨੇ, ਤਾਂ ਕੰਢੇ ਦੇ ਉੱਤੇ ਮੱਝਾਂ ਚਰ ਰਹੀਆਂ ਸੀ, ਤਾਂ ਇੱਕ ਮੱਝ ਇਹਨਾਂ ਦੀ ਇਸ ਪਾਣੀ ਦੇ ਵਿੱਚ ਰੁੜ ਗਈ ਆ।
ਓਕੇ ਜੀ।
ਘੱਟੋ ਘੱਟ 80-90 ਹਜ਼ਾਰ ਰੁਪਏ ਦਾ ਜਿਹੜਾ ਨੁਕਸਾਨ ਆ ਉਹ ਜਿਹੜਾ ਹੋ ਗਿਆ ਦੱਸਿਆ ਜਾ ਰਿਹਾ। ਤੇ ਇੱਕ ਵਿਅਕਤੀ ਸਾਡੇ ਨਾਲ ਹੋਰ ਨੇ, ਕੀ ਨਾਮ ਹੈ ਜੀ ਤੁਹਾਡਾ?
ਕੁਲਦੀਪ ਸਿੰਘ ਜੀ।
ਇਸੇ ਇਲਾਕੇ ਦੇ ਰਹਿਣ ਵਾਲੇ ਹੋ?
ਮੈਂ ਇਸੇ ਇਲਾਕੇ ਦਾ ਰਹਿਣ ਵਾਲਾ ਜੀ, ਇਸੇ ਪਿੰਡ ਦਾ। ਇਹ ਤਾਂ ਅਚਾਨਕ ਪਾਣੀ ਆ ਗਿਆ। ਹਾਂ, ਹਰ ਸਾਲ ਸਾਨੂੰ ਇਹੀ ਪ੍ਰੋਬਲਮ ਰਹਿੰਦੀ, ਇਹਦਾ ਕੋਈ ਪੱਕਾ ਸੋਲੂਸ਼ਨ ਨਹੀਂ ਕਰਦੇ। ਹੁਣ ਸਾਡੇ ਖੇਤਾਂ 'ਚ ਪਾਣੀ ਵੜ ਗਿਆ, ਕਮਰਿਆਂ ਤੱਕ ਪਾਣੀ ਆ ਗਿਆ, ਪ੍ਰਸ਼ਾਸਨ ਕੁਝ ਨਹੀਂ ਕਰ ਰਿਹਾ।
ਕਿਹੜਾ ਇਲਾਕਾ ਤੁਹਾਡੇ ਕਮਰੇ 'ਚ ਵੜ ਗਿਆ? ਕਿੱਧਰ, ਕਿਹੜੇ ਖੇਤਾਂ 'ਚ ਵੜ ਗਿਆ?
ਆ ਲੋਧੀਪੁਰ।
ਲੋਧੀਪੁਰ ਵੜ ਗਿਆ ਤੁਹਾਡੇ ਪਾਣੀ?
ਹਾਂ ਹਾਂਜੀ, ਲੋਧੀਪੁਰ ਪਿੰਡ 'ਚ ਦਾਖਲ ਹੋ ਗਿਆ ਜੀ।
ਪਿੰਡ 'ਚ ਦਾਖਲ ਹੋ ਗਿਆ ਪਾਣੀ?
ਤੇ ਸਾਡੀ ਕੋਈ ਸੁਣਵਾਈ ਨਹੀਂ, ਆਂਦੇ ਦੇਖਦੇ ਚੱਕਰ ਮਾਰ ਕੇ ਚੱਲ ਜਾਂਦੇ, ਕੁਝ ਨਹੀਂ ਕਰਦੇ।
ਨਹੀਂ, ਹੁਣ ਜਦੋਂ ਹੁਣ ਪਾਣੀ ਆਇਆ, ਡੈਮ ਨੇ ਵੀ ਪਾਣੀ ਛੱਡਤਾ 2500 ਕਿਊਸਕ ਅੱਜ, ਸਵਾਹ ਨਦੀ ਵਾਲਾ ਪਾਣੀ ਆ ਗਿਆ, ਪਹਾੜੀ ਇਲਾਕੇ ਵਾਲਾ, ਕੋਈ ਅਨਾਉਂਸਮੈਂਟ ਪਿੰਡ ਦੇ ਵਿੱਚ ਕੋਈ ਸੁਚੇਤ ਨਹੀਂ, ਕੋਈ ਅਧਿਕਾਰੀ
ਹਾਂਜੀ ਹਾਂਜੀ। ਨਾ ਜੀ, ਕੁਛ ਨਹੀਂ, ਕਿਸੇ ਨੇ ਸਾਨੂੰ ਦੱਸਿਆ ਨਹੀਂ, ਕਿਸੇ ਨੇ ਕੋਈ ਇਨਫੋਰਮ ਨਹੀਂ ਕੀਤਾ, ਕਿਸੇ ਨੇ ਕੋਈ ਦੱਸਿਆ ਨਹੀਂ ਵੀ ਪਾਣੀ ਆਣਾ ਹੈ। ਅਚਾਨਕ ਆਇਆ। ਸਾਡਾ ਹਰ ਸਾਲ ਇਹੀ ਹਾਲ ਹੁੰਦਾ ਜੀ।
ਨਹੀਂ। ਹੁਣ ਜੇ ਹੁਣ ਜਿੰਨੀ ਤੇਜ਼ ਗਤੀ ਦੇ ਨਾਲ ਪਾਣੀ ਅੱਗੇ ਵੱਧ ਰਿਹਾ, ਕਿੰਨੀ ਕੁ ਤਬਾਹੀ, ਕਿੰਨੇ ਕੁ ਪਿੰਡ ਡੁੱਬ ਸਕਦੇ ਨੇ?
ਇਹ ਇੱਥੇ ਕਮ ਸੇ ਕਮ 10-20 ਪਿੰਡ ਲਪੇਟ ਚ ਆਣੇ ਜੀ।
ਪੱਕਾ ਵੀ ਇਹ ਪੱਕਾ ਲਪੇਟ ਚ ਆਉਣਗੇ?
ਪੱਕਾ ਬੁੰਗਾ ਪੱਕਾ ਲਪੇਟ ਚ ਆਣਗੇ।
ਪਹਿਲਾਂ ਵੀ ਇਸੇ ਤਰੀਕੇ ਦੇ ਨਾਲ ਪਾਣੀ ਆਉਂਦਾ?
ਪਹਿਲੇ ਵੀ ਇਸੇ ਤਰੀਕੇ ਨਾਲ ਆਉਂਦਾ ਜੀ ਪਾਣੀ, ਇਸ ਵਾਰ ਤੋਂ ਪਹਿਲਾਂ ਨਾਲੋਂ ਵੀ ਜ਼ਿਆਦਾ ਹੈ।
ਅੱਜ ਤਾਂ ਜ਼ਿਆਦਾ ਲੱਗਦਾ ਪਾਣੀ।
ਹਾਂਜੀ।
ਨਹੀਂ, ਕੋਈ ਪ੍ਰਸ਼ਾਸਨ ਨੇ ਪ੍ਰਬੰਧ ਕੀਤੇ ਨੇ? ਹੜ੍ਹ ਵਰਗੀ ਸਥਿਤੀ ਜਦੋਂ ਪੈਦਾ ਹੁੰਦੀ ਹੈ, ਕੋਈ ਪ੍ਰਬੰਧ, ਕਿਸ਼ਤੀ ਦਾ ਪ੍ਰਬੰਧ, ਕੋਈ ਖਾਣ ਪੀਣ ਦਾ ਪ੍ਰਬੰਧ ਹੁੰਦਾ ਲੋਕਾਂ ਲਈ?
ਕੁਛ ਨਹੀਂ, ਉਹ ਕਹਿੰਦੇ ਰਬੜ ਦੇ ਬੈਗ ਲੈ ਕੇ ਰੱਖੇ ਵੇ ਅਸੀਂ, ਉਹ ਪਤਾ ਨਹੀਂ ਕਦ ਲਿਆਣੇ, ਨਹੀਂ ਕਦ ਕਰਨਾ ਹੈ, ਜਾਂ ਪਾਣੀ ਖੁੱਲ ਜਾਣਾ ਜ਼ਿਆਦਾ, ਇਹਦੇ ਰਬੜ ਦੇ ਬੈਗ ਆਣੇ, ਇਦਾਂ ਕਹਿੰਦੇ ਹੈਗੇ।
ਹਾਂ ਹੂੰ ਤੁਹਾਡਾ ਪਿੰਡ ਸਾਡਾ ਲੋਧੀ ਜਿਹੜਾ ਜਮਾ ਪਾਣੀ ਉਹਦੇ ਵਿੱਚ ਐਂਟਰ ਹੋ ਗਿਆ, ਘਰਾਂ 'ਚ ਵੜ ਗਿਆ ਪਾਣੀ?
ਹਾਂਜੀ, ਪਾਣੀ ਇੰਟਰ ਹੋ ਗਿਆ, ਘਰਾਂ 'ਚ ਵੜ ਗਿਆ ਵਾ ਜੀ, ਡੰਗਰ ਕੱਢਣੇ ਪਏ ਸਾਨੂੰ, ਸਮਾਨ ਉੱਪਰ ਰੱਖਣਾ ਪਿਆ ਛੱਤਾਂ ਦਾ, ਇਹ ਹਾਲ ਹੈ ਸਾਡਾ।
ਕਿੰਨੇ ਕਿੰਨੇ ਫੁੱਟ ਪਾਣੀ ਉੱਥੇ ਹੁਣ?
ਉੱਥੇ 6-6 ਫੁੱਟ ਪਾਣੀ ਘੁੰਮ ਰਿਹਾ ਪਿੰਡਾਂ 'ਚ। ਹਾਂਜੀ, ਕੋਈ ਸੁਣਵਾਈ ਨਹੀਂ।
ਪਿਛਲੀ ਵਾਰ ਵੀ ਇਸੇ ਤਰ੍ਹਾਂ ਪਾਣੀ ਆਇਆ ਸੀ ਕਿ ਵੱਧਦਾ ਇਸ ਵਾਰ?
ਇਸ ਵਾਰ ਵੱਧ ਹੈ ਜੀ ਪਿਛਲੀ ਵਾਰ ਨਾਲੋਂ ਵੀ। ਪਿਛਲੀ ਵਾਰ ਸਾਡੇ ਬਾੜਿਆਂ 'ਚ ਤੱਕ ਆਇਆ ਤਾਂ ਹੁਣ ਤਾਂ ਕਮਰਿਆਂ ਤੱਕ ਆ ਗਿਆ। ਹਾਂਜੀ।
ਬਿਲਕੁਲ, ਤਾਂ ਤਸਵੀਰ ਤੁਹਾਨੂੰ ਦਿਖਾ ਦਿੰਦੇ ਆ, Punjab ਦੇ ਵਿੱਚ ਹੜ੍ਹ ਵਰਗੀ ਸਥਿਤੀ ਪੈਦਾ ਹੋ ਸਕਦੀ ਆ। ਉਹ ਵਿਅਕਤੀ ਸਾਨੂੰ ਦੱਸ ਰਹੇ ਸੀ ਕਿ ਉਹਨਾਂ ਦੇ ਪਿੰਡ ਦੇ ਵਿੱਚ ਪਾਣੀ ਵੜ ਚੁੱਕਿਆ, 6 ਫੁੱਟ ਪਾਣੀ ਹੋਣ ਦਾ ਦਾਅਵਾ ਉਹਨਾਂ ਦੇ ਪਿੰਡ ਦੇ ਵਿੱਚ ਉਹਨਾਂ ਦੇ ਵੱਲੋਂ ਕੀਤਾ ਗਿਆ ਕਿ ਸਾਨੇ ਸਮਾਨ ਆ ਜਿਹੜਾ ਬੜੇ ਔਖੇ ਤਰੀਕੇ ਦੇ ਨਾਲ ਕੱਢਿਆ। ਪਹਿਲਾਂ ਵੀ ਇਹ ਪਾਣੀ ਆ ਜਿਹੜਾ ਇਸ ਇਲਾਕੇ ਦੇ ਵਿੱਚ ਤਬਾਹੀ ਮਚਾਉਂਦਾ ਹੈ, ਪਰ ਅੱਜ ਇੱਕਦਮ ਪਾਣੀ ਆ ਜਿਹੜਾ ਇਸ ਸਤਲੁਜ ਦਰਿਆ ਦੇ ਵਿੱਚ ਛੱਡ ਦਿੱਤਾ ਗਿਆ। ਲੋਕਾਂ ਦਾ ਕਹਿਣਾ ਕਿ ਸਾਨੂੰ ਕੋਈ ਵੀ ਅਧਿਕਾਰੀਆਂ ਨੇ ਜਾਣਕਾਰੀ ਨਹੀਂ ਦਿੱਤੀ, ਨਹੀਂ ਅਸੀਂ ਆਪਣਾ ਪ੍ਰਬੰਧ ਤਾਂ ਕੋਈ ਨਾ ਕੋਈ ਕਰਦੇ, ਪਰ ਹਾਲੇ ਤੱਕ ਕੋਈ ਵੀ ਅਧਿਕਾਰੀ ਇਹਨਾਂ ਦੇ ਕੋਲ ਨਹੀਂ ਪਹੁੰਚਿਆ। ਇੱਕ ਬਜ਼ੁਰਗ ਸਾਡੇ ਨਾਲ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਬਜ਼ੁਰਗੋ, ਇਹ ਤਬਾਹੀ ਮੈਨੂੰ ਲੱਗਦਾ ਕਿ ਪਾਣੀ ਮਚਾਏਗਾ, ਅੱਗੇ ਜਾ ਕੇ ਕਈ ਪਿੰਡਾਂ ਦੇ ਵਿੱਚ ਨੁਕਸਾਨ ਕਰ ਸਕਦਾ।
ਹਾਂ, ਘੱਟ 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 20 ਪਿੰਡਾਂ 'ਚ ਤਬਾਹੀ ਮਚਾ ਗਿਆ ਜੀ। ਹੋਰ ਬਾਕੀ ਇੱਥੇ ਤੇ ਆ ਕੇ ਬੁਰਜ ਤੇ ਲੈ ਕੇ ਨਾ ਜੀ ਆਪਣੇ ਉਹ ਆਪਣੇ ਬੁੰਗਾ ਸਾਹਿਬ ਤੱਕ ਪੂਰੀ ਤਬਾਹੀ ਮਚਾਏਗਾ ਜੀ।
ਆਪਾਂ ਕਿਹੜੇ ਪਿੰਡ ਦੇ ਵਿੱਚ ਖੜੇ ਹਾਂ? ਕਿਹੜਾ ਪਿੰਡ ਹੈ ਇਹ?
ਇਹ ਪਿੰਡ ਹੈ ਜੀ ਆਪਣਾ, ਇਹ ਲੋਧੀਪੁਰ ਹੈ, ਇਹ ਆਪਣਾ ਪੈਂਦਾ ਕਿਹੜਾ ਬੁਰਜ, ਇਹ ਬੁਰਜ ਆ, ਅੱਗੇ ਲੋਧੀਪੁਰ ਹੈ।
ਪਹਿਲਾਂ ਵੀ ਇਸੇ ਤਰੀਕੇ ਨਾਲ ਪਾਣੀ ਆਉਂਦਾ,
ਵੀ ਘੱਟ ਪਾਣੀ ਆਉਂਦਾ ਅੱਗੇ ਪਹਿਲੇ, ਅੱਜ ਪਾਣੀ ਜ਼ਿਆਦਾ ਨਾਲ ਅੱਜ ਤੋਂ
ਅੱਜ ਜ਼ਿਆਦਾ ਪਾਣੀ, ਕਿਉਂਕਿ ਤੁਹਾਡਾ ਤਜਰਬਾ ਜ਼ਿਆਦਾ ਹੈ, ਤੁਸੀਂ ਜ਼ਿਆਦਾ ਇਸ ਸਮੇਂ ਦੇ ਵਿੱਚ ਰਹਿੰਦੇ ਹੋ, ਇਸ ਇਲਾਕੇ ਦੇ ਵਿੱਚ ਰਹਿੰਦੇ ਹੋ।
ਅੱਜ ਨੀਚੇ ਧੁੱਪ ਇੱਧਰ ਅੱਜ ਧੁੱਪ ਚੜੀ ਵੀ ਉੱਪਰ ਤੇ ਪਾਣੀ ਆ ਗਿਆ। ਇਹਦਾ ਮਤਲਬ ਮਾਰ ਡੰਗਰ ਪਸ਼ੂ ਔਰ ਡੰਗਰ ਮਾਰ ਪੈ ਸਕਦੀ।
ਨਹੀਂ, ਕੋਈ ਅਧਿਕਾਰੀਆਂ ਨੇ ਤੁਹਾਨੂੰ ਸੂਚਨਾ ਦਿੱਤੀ, ਕੋਈ ਪਿੰਡਾਂ 'ਚ ਅਨਾਉਂਸਮੈਂਟ ਕਰਾਈ ਕਿ ਤੁਸੀਂ ਪ੍ਰਬੰਧ ਕਰ ਲਓ, ਪਾਣੀ ਆ ਰਿਹਾ?
ਕੋਈ ਕੁਛ ਨਹੀਂ, ਕੁਛ ਨਹੀਂ, ਕੁਛ ਨਹੀਂ, ਕੁਛ ਨਹੀਂ ਪ੍ਰਬੰਧ ਨਹੀਂ ਕੀਤਾ ਜੀ। ਅੱਛਾ, ਹੁਣ ਤੁਹਾਡੇ ਸਾਹਮਣੇ ਉਰੇ ਖੜੇ ਆ, ਕੋਈ ਤੋਂ ਨਹੀਂ, ਅੱਜ ਨਹੀਂ ਕੱਲ੍ਹ ਨਹੀਂ, ਕੋਈ ਨਹੀਂ ਕੀਤਾ ਪਤਾ। ਹਾਂਜੀ, ਇਹ ਚੜ ਜਾਣਾ ਤਾਂ ਹੁਣ ਕਿਤਨਾ, ਹੁਣ ਬਹੁਤ ਚੜ ਜਾਣਾ ਪਾਣੀ, ਰਾਤੋਂ ਰਾਤ ਬਹੁਤ ਪਾਣੀ ਆ ਜਾਣਾ ਜੀ।
ਇਹ ਤਾਂ ਰਾਤੋਂ ਰਾਤ ਮੈਨੂੰ ਲੱਗਦਾ ਬਹੁਤ ਚੜ ਜਾਣਾ ਜਿਸ ਤਰ੍ਹਾਂ ਨਾਲ ਸਪੀਡ ਹੈ। ਫਸਲਾਂ ਵੀ ਡੁੱਬਣਗੀਆਂ, ਫਸਲਾਂ ਲਾਤੀਆਂ ਲੋਕਾਂ ਨੇ, ਝੋਨਾ ਲਾਤਾ ਇਲਾਕਿਆਂ 'ਚ।
ਫਸਲਾਂ ਤਾਂ ਖਰਾਬ ਹੋ ਗਿਆ ਜੀ। ਝੋਨਾ ਲਾਤਾ, ਮੱਕੀ ਲਾਈ ਵੀ ਜੀ, ਪਿੱਛੇ ਪੇਠਾ ਲਾਇਆ ਵਾ ਜੀ। ਹਾਂ, ਸਾਡੇ ਤੋਂ ਹਰ ਸਾਲ, ਹਰ ਸਾਲ, ਹਰ ਸਾਲ, 4 ਸਾਲ ਲਗਾਤਾਰ ਹੋ, 3-4 ਸਾਲ ਹਾਂ ਲਗਾਤਾਰ ਇਦਾਂ ਹੁੰਦਾ ਜੀ।
ਹਰ ਸਾਲ ਤਬਾਹੀ ਇਸ ਤਰ੍ਹਾਂ ਹੁੰਦੀ ਹੈ, 3-4 ਸਾਲ ਲਗਾਤਾਰ ਹੋ। ਫਿਰ ਹੁਣ ਲੋਕ ਕੀ ਕਰਨਗੇ? ਕੋਈ ਹੱਲ ਹੋਊਗਾ ਹੁਣ ਇਹਦਾ? ਕੋਈ
ਹਾਲੀ ਤਾਂ ਕਿ ਹੁਣ ਜਿਹੜੀ ਫਸਲ ਆ, ਫਸਲ ਡੁੱਬ ਜਾਣੀ, ਪਾਣੀ ਖਰਾਬ ਹੋ ਜਾਣਾ, ਸਾਰੀ ਫਸਲ ਖਰਾਬ।
ਹੋਰ ਵੀ ਪਿੰਡਾਂ ਦੇ ਵਿੱਚ ਪਾਣੀ ਦਾਖਲ ਹੋਵੇਗਾ ਫਿਰ?
ਹਾਂ ਜੀ, ਲੋਧੀਪੁਰ ਹੋ ਗਿਆ ਨਾ, ਇੱਥੇ ਆਪਣੇ ਸ਼ਾਹਪੁਰ ਹੋ ਗਿਆ, ਆਪਣੇ ਹਰੀਆਲ ਹੋ ਗਿਆ, ਇਹ ਚੰਦਪੁਰ ਹੋ ਗਿਆ, ਗੱਜਪੁਰ, ਇਹ ਸਾਰੇ ਪਿੰਡਾਂ 'ਚ ਪਾਣੀ ਘੁੰਮ ਜਾਣਾ।
ਬਿਲਕੁਲ।
ਹਾਂਜੀ।
ਤਾਂ ਅਸੀਂ ਪਿੰਡ ਬੁਰਜ ਦੇ ਵਿੱਚ ਮੌਜੂਦ ਆ, ਸਤਲੁਜ ਦਰਿਆ ਦੇ ਉੱਤੇ ਮੌਜੂਦ ਆ। ਤਾਂ ਇੱਕ ਪਾਸੇ ਤਾਂ ਅੱਜ ਭਾਖੜਾ ਡੈਮ ਨੇ 2500 ਕਿਊਸਕ ਪਾਣੀ ਆ ਜਿਹੜਾ ਇਸ ਸਤਲੁਜ ਦਰਿਆ ਦੇ ਵਿੱਚ ਛੱਡ ਦਿੱਤਾ, ਤੇ ਦੂਜੇ ਪਾਸੇ ਸਵਾਹ ਨਦੀ ਦਾ ਪਾਣੀ ਆ ਜਿਹੜਾ ਉਹ ਲਗਾਤਾਰ ਬੜੀ ਹੀ ਤੇਜ਼ੀ ਦੇ ਨਾਲ ਪਹਾੜੀ ਇਲਾਕਿਆਂ ਦੇ ਵਿੱਚ ਉਹ ਵੱਧ ਰਿਹਾ। ਦੇਖ ਸਕਦੇ ਹੋ ਕਿ ਬੂਟੀ ਆ ਜਿਹੜੀ ਉਹ ਪਾਣੀ ਦੇ ਵਿੱਚ ਤੈਰਦੀ ਹੋਈ ਨਜ਼ਰ ਆ ਰਹੀ ਆ, ਪਾਣੀ ਹੀ ਪਾਣੀ ਨਜ਼ਰ ਆ ਰਿਹਾ। ਇੱਕ ਵਿਅਕਤੀ ਕਹਿ ਕੇ ਗਿਆ ਕਿ ਇੱਕ ਜਿਹੜੀ ਉਹਨਾਂ ਦੀ ਮੱਝ ਸੀ, ਕੰਢੇ ਦੇ ਕਿਨਾਰੇ ਜਿਹੜੇ ਮੱਝਾਂ ਸੀ 40 ਦੇ ਕਰੀਬ ਉਹਨਾਂ ਦੀਆਂ ਚੱਲ ਰਹੀਆਂ ਸੀ, ਇੱਕ ਮੱਝ ਉਹਨਾਂ ਦੀ ਪਾਣੀ ਦੇ ਵਿੱਚ ਰੁੜ ਗਈ ਹੈ। ਇੱਕ ਪਿੰਡ ਦੇ ਵਿੱਚ ਪਾਣੀ ਹੋਣ ਦਾ ਦਾਅਵਾ ਇੱਕ ਵਿਅਕਤੀ ਦੇ ਵੱਲੋਂ ਕੀਤਾ ਗਿਆ, ਤੇ ਦੂਜੇ ਪਾਸੇ ਸਵਾਲ ਵੀ ਲੋਕ ਨੇ ਜਿਹੜੇ ਚੁੱਕ ਰਹੇ ਨੇ ਕਿ ਸਾਨੂੰ ਅਧਿਕਾਰੀਆਂ ਨੇ ਕੋਈ ਸੂਚਿਤ ਨਹੀਂ ਕੀਤਾ, ਪਰ ਇਹ ਪਾਣੀ ਆ ਜਿਹੜਾ ਉਹ ਤਬਾਹੀ ਜ਼ਰੂਰ ਮਚਾਏਗਾ। ਆਪਣੇ ਆਪ ਦੇ ਵਿੱਚ ਤਸਵੀਰਾਂ ਆਪਣੇ ਆਪ ਦੇ ਵਿੱਚ ਬਿਆਨ ਕਰਦੇ ਨੇ ਕਿ ਪਾਣੀ ਕਿੰਨੀ ਤੇਜ਼ ਗਤੀ ਦੇ ਨਾਲ ਅੱਗੇ ਵੱਲ ਵੱਧ ਰਿਹਾ। ਸਾਹਮਣੇ ਤਸਵੀਰ ਆ ਜਿਹੜੀ ਇਹ ਸਤਲੁਜ ਦਰਿਆ ਦੀ ਤਸਵੀਰ ਹੈ। ਆਪਣੇ ਆਪ ਦੇ ਵਿੱਚ ਦੇਖਣ ਨੂੰ ਇੰਜ ਲੱਗਦਾ ਕਿ ਇਹ ਪਾਣੀ ਅੱਗੇ ਜਾਏਗਾ ਤਾਂ ਤਬਾਹੀ ਜ਼ਰੂਰ ਮਚਾਏਗਾ। 6-7 ਪਿੰਡ ਇਸ ਪਾਣੀ ਦੀ ਲਪੇਟ ਦੇ ਵਿੱਚ ਆ ਸਕਦੇ ਨੇ। ਲਗਾਤਾਰ ਲੋਕ ਇਸ ਥਾਂ ਤੇ ਉਹਦੀ ਲੰਘ ਰਹੇ ਨੇ, ਪੁਲ ਤੇ ਦੀ ਲੰਘ ਰਹੇ ਨੇ। ਕਿਤੇ ਨਾ ਕਿਤੇ ਮਨ ਦੇ ਵਿੱਚ ਡਰ ਆ ਜਿਹੜਾ ਉਹ ਜ਼ਰੂਰ ਪੈਦਾ ਹੋ ਰਿਹਾ। ਭਾਵੇਂ ਕਿ ਅਸੀਂ ਇਹ ਉਹਨਾਂ ਨੂੰ ਡਰਾਉਣ ਦੀ ਤਾਂ ਨਹੀਂ ਕੋਸ਼ਿਸ਼ ਕਰ ਰਹੇ, ਅਸੀਂ ਉਹਨਾਂ ਨੂੰ ਕਹਿ ਰਹੇ ਹਾਂ ਕਿ ਆਪਣੇ ਆਪ ਦੇ ਵਿੱਚ ਤੁਸੀਂ ਸੁਚੇਤ ਰਹੋ, ਧਿਆਨ ਰੱਖੋ। ਜੇਕਰ ਇਸ ਤਰ੍ਹਾਂ ਦੀ ਸਥਿਤੀ ਪੈਦਾ ਹੁੰਦੀ ਹੈ, ਇਲਾਕੇ ਦੇ ਵਿੱਚ ਹੜ੍ਹ ਵਰਗੇ ਹਾਲਾਤ ਪੈਦਾ ਹੁੰਦੇ ਨੇ, ਤਾਂ ਆਪਣਾ ਪ੍ਰਬੰਧ ਪਹਿਲਾਂ ਹੀ ਕਰ ਲਓ। ਪਰ ਦੂਜੇ ਪਾਸੇ ਅਧਿਕਾਰੀਆਂ ਦੇ ਉੱਤੇ ਸਵਾਲ ਜ਼ਰੂਰ ਖੜੇ ਕੀਤੇ ਨੇ ਲੋਕਾਂ ਨੇ ਕਿ ਸਾਨੂੰ ਹਲੇ ਤੱਕ ਕੋਈ ਵੀ ਸੂਚਨਾ ਜਿਹੜੀ ਉਹ ਨਹੀਂ ਦਿੱਤੀ ਗਈ। ਤਾਂ ਲੋਕ ਨੇ ਜਿਹੜੇ ਲਗਾਤਾਰ ਇੱਥੇ ਪਹੁੰਚ ਰਹੇ ਨੇ। ਸਾਡੇ ਨਾਲ ਮੇਰੇ ਸਾਥੀ ਸੰਦੀਪ ਵੀ ਨੇ। ਸੰਦੀਪ, ਕਿੰਨਾ ਕੁ ਏਰੀਆ ਜਿਹੜਾ ਇਸ ਦੇ ਨਾਲ ਪ੍ਰਭਾਵਿਤ ਹੋ ਸਕਦਾ ਜਿਸ ਤਰੀਕੇ ਦੇ ਨਾਲ ਪਾਣੀ ਇਧਰਲੇ ਪਾਸੇ ਨੂੰ ਵੱਧ ਰਿਹਾ, ਕੀਰਤਪੁਰ ਸਾਹਿਬ ਵਾਲੇ ਪਾਸੇ?
ਬਿਲਕੁਲ, ਇਹ ਜਿਹੜੇ ਅਨੰਦਪੁਰ ਸਾਹਿਬ ਦੇ ਨਾਲ ਲੱਗਦੇ ਪਿੰਡ ਹੈਗੇ ਆ, ਜਿਹੜਾ ਬੇਲਿਆਂ ਦੇ ਪਿੰਡ ਇਹਨਾਂ ਨੂੰ ਕਿਹਾ ਜਾਂਦਾ ਹੈਗਾ, ਇੱਥੇ ਲੋਧੀਪੁਰ, ਬੁਰਜ, ਚੰਦਪੁਰ ਬੇਲਾ, ਗੱਜਪੁਰ ਬੇਲਾ, ਮਹਿੰਦਲੀ ਕਲਾਂ, ਹਰੀਵਾਲ ਤੇ ਇਸ ਪ੍ਰਕਾਰ ਦੇ ਲਗਭਗ ਦਰਜਨ ਦੇ ਕਰੀਬ, ਦਰਜਨ ਤੋਂ ਵੱਧ ਜਿਹੜੇ ਪਿੰਡ ਹੈਗੇ ਜਿਹੜੇ ਨੁਕਸਾਨੇ ਜਾਂਦੇ ਆ। ਤੇ 2023 ਚ ਵੀ ਜਿਸ ਪ੍ਰਕਾਰ ਜਿਹੜੇ ਹੜ੍ਹ ਆਏ ਸੀ, ਉਹ ਇਹਨਾਂ ਪਿੰਡਾਂ ਦਾ ਹੀ ਜਿਹੜਾ ਸਭ ਤੋਂ ਜ਼ਿਆਦਾ ਜਿਹੜਾ ਨੁਕਸਾਨ ਹੋਇਆ ਸੀ, ਕਿਉਂਕਿ ਇਹ ਜਿਹੜੇ ਬੰਨ੍ਹ ਹੈ ਜਿਹੜੇ ਦੋ ਤਿੰਨ ਜਗ੍ਹਾ ਤੋਂ ਜਿਹੜੇ ਬੰਨ੍ਹ ਟੁੱਟਣ ਕਰਕੇ ਇਹ ਲੋਕਾਂ ਦੀ ਜਿਹੜੀਆਂ ਜ਼ਮੀਨਾਂ, ਕੀਮਤੀ ਜ਼ਮੀਨਾਂ, ਫਸਲਾਂ ਅਤੇ ਜਿਹੜੇ ਉਹਨਾਂ ਦੇ ਬੇਸ਼ਕੀਮਤੀ ਜਿਹੜੇ ਮਕਾਨ ਸੀ, ਉਹਨਾਂ ਦਾ ਜਿਹੜਾ ਕਾਫੀ ਨੁਕਸਾਨ ਹੋਇਆ ਸੀ। ਕਿਉਂਕਿ ਜ਼ਿਆਦਾ ਨੁਕਸਾਨ ਇਸ ਕਰਕੇ ਹੁੰਦਾ ਹੈ, ਜਿਹੜਾ ਸਤਲੁਜ ਦਰਿਆ ਦਾ ਪਾਣੀ ਹੈਗਾ ਇਹ ਸਾਫ਼ ਪਾਣੀ ਹੈ, ਤੇ ਜਦੋਂ ਸਵਾਨ ਨਦੀ ਦਾ ਹਿਮਾਚਲ ਪ੍ਰਦੇਸ਼ ਤੋਂ ਪਾਣੀ ਆਉਂਦਾ, ਇਹ ਗੰਦਾ ਮਿੱਟੀ ਵਾਲਾ ਜਿਹੜਾ ਪਾਣੀ ਆਉਂਦਾ, ਉਹ ਜਦ ਸਤਲੁਜ ਦਰਿਆ ਦੇ ਨਾਲ ਸਾਫ਼ ਪਾਣੀ ਨਾਲ ਟਕਰਾਉਂਦਾ ਹੈਗਾ ਤਾਂ ਇਸ ਦਰਿਆ ਦਾ ਪਾਣੀ ਨੂੰ ਇਹ ਜ਼ੋਰ ਨਾਲ ਜਿਹੜਾ ਜ਼ੋਰ ਮਾਰਦਾ ਹੈ, ਤਾਂ ਜਿਸ ਕਰਕੇ
ਜਿਸ ਤਰ੍ਹਾਂ ਤੁਸੀਂ ਜ਼ਿਕਰ ਕਰ ਰਹੇ ਹੋ ਕਿ ਅੱਜ ਸਤਲੁਜ ਨੇ ਦੇ ਵਿੱਚ ਡੈਮ ਵਾਲਿਆਂ ਨੇ ਵੀ ਪਾਣੀ ਛੱਡ ਦਿੱਤਾ ਤੇ ਦੂਜੇ ਪਾਸੇ ਸਵਾਂ ਨਦੀ ਵਾਲਾ ਪਾਣੀ ਹੈ ਜਿਹੜਾ ਉਹ ਵੀ ਇਸ ਸਤਲੁਜ ਦਰਿਆ ਦੇ ਵਿੱਚ ਆ ਗਿਆ।
ਬਿਲਕੁਲ ਅੱਜ ਜਿਹੜਾ ਸਤਲੁਜ ਦਰਿਆ ਹੈਗਾ ਉਸ ਵਿੱਚ 650 ਕਿਊਸਕ ਪਾਣੀ ਜਿਹੜਾ ਕੱਲ ਜਿਹੜਾ ਛੱਡਿਆ ਗਿਆ ਸੀ, ਤੇ ਅੱਜ ਪੜਾਅ ਦਾ ਪੜਾਅ ਜਿਹੜਾ 2500 ਕਿਊਸਕ ਪਾਣੀ ਜਿਹੜਾ ਸਤਲੁਜ ਦਰਿਆ ਵਿੱਚ ਭਾਖੜਾ ਡੈਮ ਵੱਲੋਂ ਛੱਡਿਆ ਗਿਆ। ਤੇ ਉਸ ਤੋਂ ਬਾਅਦ ਇਹ ਜਿਹੜਾ ਸਵਾਨ ਨਦੀ ਦਾ ਪਾਣੀ ਇੱਕਦਮ ਆਉਣ ਦੇ ਕਾਰਨ ਲੋਕਾਂ ਨੂੰ ਵੀ ਆਸ ਨਹੀਂ ਸੀ, ਕਿਉਂਕਿ ਇੱਥੇ ਤੁਸੀਂ ਦੇਖ ਲਓ ਧੁੱਪ ਚੜ੍ਹੀ ਹੋਈ ਹੈ, ਲੋਕਾਂ ਨੂੰ ਵੀ ਆਸ ਨਹੀਂ ਸੀ ਵੀ ਇਸ ਪ੍ਰਕਾਰ ਦਾ ਜਿਹੜਾ ਪਾਣੀ ਆ ਸਕਦਾ। ਲੇਕਿਨ ਪ੍ਰਸ਼ਾਸਨ ਵੱਲੋਂ ਵੀ ਕੋਈ ਲੋਕਾਂ ਨੂੰ ਕੋਈ ਹਦਾਇਤ ਨਹੀਂ ਜਾਰੀ ਕੀਤੀ, ਲੋਕਾਂ ਨੂੰ ਅਲਰਟ ਨਹੀਂ ਕੀਤਾ, ਕਿਉਂਕਿ ਇੱਕਦਮ ਪਾਣੀ ਆਉਣ ਦਾ ਨੁਕਸਾਨ ਕਾਫੀ ਹੈ। ਕਿਉਂਕਿ ਇੱਥੇ ਜਿਹੜੇ ਸਾਡੇ ਜਿਹੜੇ ਮਜ਼ਦੂਰ ਹੈ ਜਾਂ ਜਿਹੜੇ ਪਸ਼ੂ ਪਾਲਦੇ ਆ, ਉਹ ਵੀ ਇਹਨਾਂ ਦਰਿਆਵਾਂ ਦੇ ਕੰਢੇ ਆਉਂਦੇ ਆ ਤੇ ਪੀਣ ਦਾ ਪਾਣੀ ਜਿਹੜੇ ਉਹਨਾਂ ਪਸ਼ੂਆਂ ਵਾਸਤੇ ਕਰਦੇ ਆ, ਉਹਨਾਂ ਦਾ ਵੀ ਜਿਹੜਾ ਕਾਫੀ ਕਈ ਵਾਰ ਨੁਕਸਾਨ ਹੋ ਜਾਂਦਾ ਇਸ ਪ੍ਰਕਾਰ ਦਾ।
ਨਹੀਂ, ਹੁਣ ਜਿਸ ਪਾਸੇ ਨੂੰ ਪਾਣੀ ਵਗ ਰਿਹਾ, ਕੀਰਤਪੁਰ ਵਾਲੇ ਪਾਸੇ ਨੂੰ ਪਾਣੀ ਜਾ ਰਿਹਾ, ਕੀਰਤਪੁਰ ਸਾਹਿਬ ਵਾਲੇ ਪਾਸੇ ਨੂੰ, ਤਾਂ ਕਿੰਨੇ ਕੁ ਪਿੰਡ ਇੱਧਰਲੇ ਪਾਸੇ ਵੱਸਦੇ ਨੇ ਜਿੱਧਰੇ ਪਾਣੀ?
ਇਹ ਘੱਟੋ ਘੱਟ ਲਗਾ ਲਓ ਤੁਸੀਂ 20 ਕਰੀਬ ਦੇ 20 22 ਦੇ ਪਿੰਡ ਹੈਗੇ ਆ। ਜੇ ਪਾੜ ਪੈਂਦੀ ਹੈ ਤਾਂ ਇਹਨਾਂ ਪਿੰਡਾਂ ਦਾ ਜਿਹੜਾ ਕਾਫੀ ਨੁਕਸਾਨ ਹੋ ਸਕਦਾ, ਕਿਉਂਕਿ ਜਿਹੜੇ ਲੋਕ ਹੈਗੇ ਉਹਨਾਂ ਨੂੰ ਪਤਾ ਨਹੀਂ ਹੈ ਵੀ ਪਾਣੀ ਆ ਗਿਆ, ਇਸ ਕਰਕੇ ਜਿਹੜਾ ਕਾਫੀ ਨੁਕਸਾਨ ਹੋ ਸਕਦਾ। ਇਹ ਥੋੜਾ ਪ੍ਰਸ਼ਾਸਨ ਨੂੰ ਵੀ ਚਾਹੀਦਾ ਜਿਹੜਾ ਲੋਕਾਂ ਨੂੰ ਜਿਹੜਾ ਸੁਚੇਤ ਕੀਤਾ ਜਾਵੇ।
ਠੀਕ ਹੈ, ਪਾਣੀ ਇੱਕਦਮ ਆ ਗਿਆ। ਪਹਿਲਾਂ ਕਿਹੜੇ ਕਿਹੜੇ ਇਲਾਕਿਆਂ ਦੇ ਵਿੱਚ ਇਹ ਪਾਣੀ ਤਬਾਹੀ ਮਚਾਉਂਦਾ, ਕਿਹੜੇ ਕਿਹੜੇ ਇਲਾਕਿਆਂ ਵਿੱਚ ਇਹ ਪਾਣੀ ਹੋ ਕੇ ਲੰਘਦਾ?
ਪਹਿਲਾਂ ਵੀ ਜਿਹੜੇ ਅਨੰਦਪੁਰ ਸਾਹਿਬ ਦੇ ਪਿੰਡ ਆ, ਲੋਧੀਪੁਰ ਹੋ ਗਿਆ, ਗੱਜਪੁਰ ਬਿੱਲਾ ਹੋ ਗਿਆ, ਚੰਦਪੁਰ ਬਿੱਲਾ ਹੋ ਗਿਆ, ਬੁਰਜ ਹੋ ਗਿਆ, ਇਹ ਮਹਿੰਦਲੀ ਕਲਾ, ਹਰੀਵਾਲ, ਬੁੰਗਾ ਸਾਹਿਬ, ਇਸ ਪ੍ਰਕਾਰ ਦੇ ਜਿਹੜੇ ਦਰਜਨਾਂ ਪਿੰਡ ਹੈਗੇ ਆ ਜਿਹੜੇ ਨਾਲ ਨਾਲ ਦੇ ਪਿੰਡ ਲੱਗਦੇ ਆ, ਝੱਖੀਆਂ ਬੇਲੀਆਂ, ਇਸ ਪ੍ਰਕਾਰ ਦੇ ਕਾਫੀ ਪਿੰਡ ਹੈ ਜਿਹੜੇ 2023 ਵਿੱਚ ਜਦੋਂ ਹੜ੍ਹ ਆਏ ਸੀ, ਇਹਨਾਂ ਪਿੰਡਾਂ ਵਿੱਚ ਸਭ ਤੋਂ ਜ਼ਿਆਦਾ ਜਿਹੜਾ ਨੁਕਸਾਨ ਹੋਇਆ ਸੀ। ਤੇ ਹੁਣ ਵੀ ਜਿਹੜਾ ਇੱਕਦਮ ਹੀ ਪਾਣੀ ਆ ਗਿਆ, ਕਿਸੇ ਨੂੰ ਪਤਾ ਨਹੀਂ ਹੈ ਇਸ ਪਾਣੀ ਬਾਰੇ, ਕਿਉਂਕਿ ਸਾਡੇ ਇਲਾਕੇ 'ਚ ਦੇਖਿਆ ਜਾਵੇ ਤਾਂ ਮੌਸਮ ਸਾਫ਼ ਹੈ, ਧੁੱਪ ਚੜ੍ਹੀ ਹੋਈ ਹੈ ਤੇ ਲੋਕਾਂ ਨੂੰ ਵੀ ਪਤਾ ਨਹੀਂ ਹੈ ਵੀ ਪਾਣੀ ਆ ਰਿਹਾ। ਇਸ ਕਰਕੇ ਜਿਹੜਾ ਨੁਕਸਾਨ ਜ਼ਿਆਦਾ ਹੋਣ ਦਾ ਜਿਹੜਾ ਇਸ ਵਾਰ ਜਿਹੜਾ ਲੱਗ ਰਿਹਾ ਵੀ ਨੁਕਸਾਨ ਕੁਝ ਪਹਿਲਾਂ ਨਾਲੋਂ ਜ਼ਿਆਦਾ ਹੋ ਸਕਦਾ।
ਬਿਲਕੁਲ, ਤਾਂ ਜਿਸ ਤਰੀਕੇ ਦੇ ਨਾਲ ਮੇਰੇ ਸਾਥੀ ਸੰਦੀਪ ਸਾਨੂੰ ਜਾਣਕਾਰੀ ਸਾਂਝੀ ਕਰ ਰਹੇ ਸੀ ਕਿ ਨੁਕਸਾਨ ਵੱਡਾ ਹੋ ਸਕਦਾ, ਤਸਵੀਰ ਆਪਣੇ ਆਪ ਦੇ ਵਿੱਚ ਬਿਆਨ ਕਰਦੀ ਆ। ਅਸੀਂ ਸਤਲੁਜ ਦਰਿਆ ਦੇ ਉੱਤੇ ਇੱਕ ਪੁਲ ਦੇ ਉੱਤੇ ਮੌਜੂਦ ਹਾਂ, ਸ੍ਰੀ ਅਨੰਦਪੁਰ ਸਾਹਿਬ ਦਾ ਇਹ ਇਲਾਕਾ ਹੈ। ਤਾਂ ਇੱਕ ਵਿਅਕਤੀ ਦੇ ਵੱਲੋਂ ਦਾਅਵਾ ਵੀ ਕੀਤਾ ਗਿਆ ਕਿ ਉਸ ਦੀ ਮੱਝ ਇਸ ਪਾਣੀ ਦੇ ਵਿੱਚ ਡੁੱਬ ਗਈ ਆ। ਕਰੀਬ 40 ਦੇ ਕਰੀਬ ਮੱਝਾਂ ਸੀ ਜੋ ਇਸ ਦਰਿਆ ਦੇ ਕੰਢੇ ਚੱਲ ਰਹੀਆਂ ਸੀ, ਤਾਂ ਅਚਾਨਕ ਇਸ ਦਰਿਆ ਦੇ ਵਿੱਚ ਪਾਣੀ ਆਉਂਦਾ। ਤੇ ਦੂਜੇ ਪਾਸੇ ਲੋਕ ਜ਼ਰੂਰ ਸਵਾਲ ਖੜੇ ਕਰ ਰਹੇ ਨੇ ਕਿ ਸਾਨੂੰ ਜਾਣਕਾਰੀ ਨਹੀਂ ਦਿੱਤੀ ਗਈ, ਸਾਨੂੰ ਕੋਈ ਹਦਾਇਤ ਨਹੀਂ ਦਿੱਤੀ ਗਈ ਅਧਿਕਾਰੀਆਂ ਦੇ ਵੱਲੋਂ, ਨਾ ਦੱਸਿਆ ਗਿਆ ਕਿ ਅਸੀਂ ਇਸ ਦਰਿਆ ਦੇ ਵਿੱਚ ਪਾਣੀ ਛੱਡ ਰਹੇ ਹਾਂ। ਤਾਂ ਇਸ ਦਾ ਨੁਕਸਾਨ ਆ ਜਿਹੜਾ ਹੁਣ ਇਲਾਕੇ ਦੇ ਲੋਕਾਂ ਨੂੰ ਝੱਲਣਾ ਪੈ ਸਕਦਾ। ਤਬਾਹੀ ਵਾਲੀਆਂ ਤਸਵੀਰਾਂ ਜ਼ਰੂਰ ਨਜ਼ਰ ਆ ਰਹੀਆਂ ਨੇ, ਕਿਉਂਕਿ ਜਦੋਂ ਪਾਣੀ ਇੰਨੀ ਵੱਡੀ ਤਾਦਾਦ ਦੇ ਵਿੱਚ, ਇੰਨੇ ਵੱਡੇ ਪੱਧਰ ਤੇ ਆਉਂਦਾ ਪਹਾੜੀ ਇਲਾਕਿਆਂ ਦੇ ਵਿੱਚ, ਤਾਂ ਫਿਰ ਇਹ ਪਾਣੀ ਜਿਹੜਾ ਮੈਦਾਨੀ ਇਲਾਕਿਆਂ ਦੇ ਵਿੱਚ ਤਬਾਹੀ ਮਚਾਉਂਦਾ ਹੈ। ਹਰ ਕਿਸੇ ਨੂੰ ਪਤਾ ਕਿ ਫਿਰ ਪਿੰਡਾਂ ਦੇ ਵਿੱਚ ਪਾਣੀ ਦਾਖਲ ਹੋ ਜਾਂਦਾ, ਘਰਾਂ ਦੇ ਵਿੱਚ ਜਦੋਂ ਪਾਣੀ ਦਾਖਲ ਹੁੰਦਾ ਤਾਂ ਲੋਕਾਂ ਨੂੰ ਵੀ ਕਿਤੇ ਨਾ ਕਿਤੇ ਉਹਨਾਂ ਦਾ ਸਾਰਾ ਸਮਾਨ ਖਰਾਬ ਹੁੰਦਾ, ਉਹਨਾਂ ਨੂੰ ਫਿਕਰ ਪੈ ਜਾਂਦੀ ਆਪਣੇ ਖਾਣੇ ਦੀ, ਡੰਗਰਾਂ ਦੇ ਚਾਰੇ ਦੀ। ਤਾਂ ਦੂਜੇ ਪਾਸੇ ਹਜ਼ਾਰਾਂ ਏਕੜ ਜਿਹੜੀ ਕਿਸਾਨਾਂ ਦੀ ਫਸਲ ਉਹ ਹਰ ਸਾਲ ਤਬਾਹ ਹੁੰਦੀ ਆ। ਪਰ ਜਿਸ ਤਰੀਕੇ ਦੇ ਨਾਲ ਪਹਾੜੀ ਇਲਾਕਿਆਂ ਦੇ ਵਿੱਚ, ਹਿਮਾਚਲ ਦੇ ਵਿੱਚ ਕਈ ਥਾਵਾਂ ਦੇ ਉੱਤੇ ਜਿਹੜਾ ਬੱਦਲ ਵੀ ਫਟਿਆ, ਤਾਂ ਉਹ ਤਬਾਹੀ ਵੀ ਉੱਥੇ ਦੇਖਣ ਨੂੰ ਮਿਲ ਰਹੀ ਆ। ਤਾਂ ਅਜਿਹੇ ਦੇ ਵਿੱਚ ਮੀਂਹ ਲਗਾਤਾਰ ਪੈ ਰਿਹਾ, ਤਾਂ ਦੂਜੇ ਪਾਸੇ ਫਿਰ ਉਸ ਦਾ ਅਸਰ ਮੈਦਾਨੀ ਇਲਾਕਿਆਂ ਦੇ ਵਿੱਚ ਨਜ਼ਰ ਆਵੇਗਾ। ਅੱਜ ਫਿਰ ਭਾਖੜਾ ਡੈਮ ਨੇ ਪਾਣੀ ਛੱਡਿਆ ਤੇ ਦੂਜੇ ਪਾਸੇ ਸਵਾਂ ਨਦੀ ਦਾ ਪਾਣੀ ਆ ਜਿਹੜਾ ਸਤਲੁਜ ਦਰਿਆ ਦੇ ਵਿੱਚ ਇਕੱਠਾ ਹੋ ਗਿਆ। ਤਾਂ ਸਾਹਮਣੇ ਦੀ ਤਸਵੀਰ ਤੁਹਾਨੂੰ ਦਿਖਾ ਰਿਹਾ ਕਿ ਪਾਣੀ ਕਿੰਨੀ ਤੇਜ਼ ਗਤੀ ਦੇ ਨਾਲ ਸ੍ਰੀ ਕੀਰਤਪੁਰ ਸਾਹਿਬ ਵਾਲੇ ਪਾਸੇ ਨੂੰ ਜਾ ਰਿਹਾ ਹੈ। ਇਹ ਤਸਵੀਰ ਆਪਣੇ ਆਪ ਦੇ ਵਿੱਚ ਗਵਾਹੀ ਭਰਦੀ ਹੈ ਕਿ ਲੋਕਾਂ ਦੇ ਲਈ ਚਿੰਤਾ ਵਾਲੀ ਗੱਲ ਜ਼ਰੂਰ ਹੈ, ਭਾਵੇਂ ਕਿ ਅਧਿਕਾਰੀਆਂ ਨੇ ਹਾਲ ਤੱਕ ਕੋਈ ਹਦਾਇਤ ਆ ਜਿਹੜੀ ਉਹਨਾਂ ਨੂੰ ਨਹੀਂ ਦਿੱਤੀ। ਇੱਕ ਵਾਰ ਫਿਰ ਤਸਵੀਰ ਦਿਖਾਵਾਂਗੇ ਕਿ ਕਿਸ ਤਰੀਕੇ ਦੇ ਨਾਲ ਪਾਣੀ ਹੈ ਜਿਹੜਾ ਇੱਕਦਮ ਵਧਿਆ। ਕੰਢਿਆਂ ਤੋਂ ਪਤਾ ਚੱਲਦਾ ਕਿ ਪਾਣੀ ਇੱਕਦਮ ਕਿਵੇਂ ਵੱਧ ਰਿਹਾ। ਸਾਹਮਣੇ ਕੰਢੇ ਜਦੋਂ ਅਸੀਂ ਆਏ ਸੀ 15 ਮਿੰਟ ਪਹਿਲਾਂ, ਕੰਢੇ ਉਹ ਸਾਹਮਣੇ ਵਾਲੇ ਜਿਹੜਾ ਏਰੀਆ ਤੁਹਾਨੂੰ ਦਿਖਾ ਰਿਹਾ ਜਿਹੜਾ ਸੁੱਕਾ ਬਹੁਤ ਏਰੀਆ ਸੀ, ਜਿਹੜਾ ਉਸ ਥਾਂ ਦੇ ਉੱਤੇ ਸੁੱਕਾ ਸੀ, ਤਾਂ ਇੱਕਦਮ ਪਾਣੀ ਦਾ ਪੱਧਰ ਵਧਿਆ। ਤਾਂ ਦੇਖਦੇ ਹੀ ਦੇਖਦੇ ਪਾਣੀ ਦਾ ਪੱਧਰ ਲਗਾਤਾਰ ਵੱਧ ਰਿਹਾ, ਪਾਣੀ ਦੀ ਸਪੀਡ ਬਹੁਤ ਜ਼ਿਆਦਾ ਆ। ਇੰਜ ਲੱਗਦਾ ਕਿ ਜੇਕਰ ਇਸੇ ਸਪੀਡ ਦੇ ਨਾਲ ਪਾਣੀ ਆਉਂਦਾ ਰਿਹਾ ਤਾਂ ਅੱਜ ਰਾਤ ਨੂੰ ਕਈ ਪਿੰਡਾਂ ਦੇ ਵਿੱਚ ਇਹ ਪਾਣੀ ਜੇਕਰ ਨਾ ਕੰਟਰੋਲ ਦੇ ਵਿੱਚ ਹੋਇਆ ਤਾਂ ਤਬਾਹੀ ਜ਼ਰੂਰ ਮਚਾ ਸਕਦਾ ਏ। ਭਾਵੇਂ ਕਿ ਹਲੇ ਤੱਕ ਕੋਈ ਅਧਿਕਾਰੀਆਂ ਦੇ ਵੱਲੋਂ ਇਸ ਗੱਲ ਦਾ ਕੋਈ ਜ਼ਿਕਰ ਨਹੀਂ ਕੀਤਾ ਗਿਆ ਕਿ ਇਹ ਪਾਣੀ ਆ ਜਿਹੜਾ ਜ਼ਿਆਦਾ ਏ ਉਹ ਨੁਕਸਾਨ ਕਰੇਗਾ ਜਾਂ ਨਹੀਂ ਕਰੇਗਾ, ਪਰ ਲੋਕਾਂ ਦਾ ਜ਼ਰੂਰ ਦਾਅਵਾ ਹੈ ਕਿ ਪਾਣੀ ਬਹੁਤ ਜ਼ਿਆਦਾ ਆਇਆ ਹੈ, ਇੰਨਾ ਪਾਣੀ ਇੱਕਦਮ ਪਹਿਲਾਂ ਕਦੇ ਨਹੀਂ ਆਇਆ। ਜਾਂ ਹੁਣ ਜੇ ਪਾਣੀ ਇੰਨੇ ਵੱਡੇ ਪੱਧਰ ਤੇ ਆਇਆ ਪਿੱਛੋਂ ਜਿਹਦਾ ਲੈਵਲ ਉੱਚਾ, ਤਾਂ ਫਿਰ ਕਿਤੇ ਨਾ ਕਿਤੇ ਉਹ ਨੁਕਸਾਨ ਇਲਾਕੇ ਦੇ ਵਿੱਚ ਕਰ ਸਕਦਾ ਹੈ। ਜਿਹੜਾ ਇਹ ਪੱਥਰ ਵਾਲੀ ਕੰਧ ਨਜ਼ਰ ਆ ਰਹੀ ਹੈ, ਕਰੇਟ ਵਾਲ ਨਜ਼ਰ ਆ ਰਹੀ ਹੈ, ਤਾਂ ਜਦੋਂ 2023 ਦੇ ਵਿੱਚ ਇਸੇ ਥਾਂ ਦੇ ਉੱਤੋਂ ਸਤਲੁਜ ਦਰਿਆ ਟੁੱਟਿਆ ਸੀ ਤਾਂ ਫਿਰ ਉਸਨੇ ਕਈ ਪਿੰਡਾਂ ਦੇ ਵਿੱਚ ਤਬਾਹੀ ਮਚਾਈ ਸੀ।
ਉਹ ਤਸਵੀਰ ਤੁਹਾਨੂੰ ਦਿਖਾ ਰਿਹਾ ਜਿੱਥੇ ਕਿ ਕ੍ਰੇਟ ਬਾਲ ਦੀ ਜਿਹੜੀ ਕੰਧ ਹੈ ਉਹ ਨਜ਼ਰ ਆ ਰਹੀ ਹੈ। ਫੌਜ ਨੇ ਆ ਕੇ ਮੋਰਚਾ ਸੰਭਾਲਿਆ ਤੇ ਉਸ ਤੋਂ ਬਾਅਦ ਫਿਰ ਇਹ ਜਿਹੜਾ ਪਾੜ ਸੀ ਉਹ ਬੰਦ ਹੋਇਆ ਸੀ। ਲਗਾਤਾਰ ਸਾਥੀ ਸ਼ਮਸ਼ੇਰ ਸਿੰਘ ਦੇ ਨਾਲ ਕੁਲਦੀਪ ਸਿੰਘ ਪੂੜੇ, Rozana spokesman TV, ਸ੍ਰੀ ਅਨੰਦਪੁਰ ਸਾਹਿਬ।